ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਵੰਦਨ, ਪੰਕਜ ਵੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰੂ ਨਾਨਕ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਵਿਘਨਨ ਕੇ ਨਾਸਕ, ਵਿਘਨਨ ਕੇ ਨਾਸਕ। ਹਰਿ ਗੋਬਿੰਦ ਸੁਖ ਸੁਮਤਿ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਗੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਤਰਾ ਕਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਵੰਦੋ ਵਾਰ ਵਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਦਦ, ਬੰਦੋ ਵਾਰ ਵਾਰ। Waheguru ji ka Khalsa, waheguru ji ke fateh। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਲੋਕ ਸਮੂਹ ਸੰਗਤ ਜੀ, ਆਓ ਸਤਿਗੁਰੂ ਜੀਆਂ ਦੀ ਬਖਸ਼ਿਸ਼ ਮਿਹਰ ਦਾ ਸਦਕਾ ਸਤਿਗੁਰਾਂ ਦੇ ਪਾਵਨ ਕਮਲਾਂ ਦੇ ਨਾਲ ਜੁੜ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਵਿੱਤਰ ਇਤਿਹਾਸ ਦੀ ਲੜੀਵਾਰ ਕਥਾ ਸਰਵਣ ਕਰਦੇ ਹੋਏ ਲਾਹੇ ਪ੍ਰਾਪਤ ਕਰ ਰਹੇ ਹਾਂ। ਚੱਲਦੇ ਦੀਵਾਨਾਂ ਦੇ ਵਿੱਚ ਸਰਵਣ ਕਰ ਰਹੇ ਸੀ ਕਿ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਇੱਕ ਵਿਧਵਾ ਔਰਤ ਰਹਿੰਦੀ ਸੀ ਤੇ ਜਿਹਦੇ ਇਕੱਲੇ ਇਕੱਲੇ ਪੁੱਤਰ ਦੀ ਮੌਤ ਹੋ ਜਾਂਦੀ ਹੈ ਤੇ ਉਹ ਆਪਣੇ ਪੁੱਤਰ ਦੀ ਮੌਤ ਤੇ ਬੜਾ ਫਿਰ ਵਿਰਲਾਪ ਕਰ ਰਹੀ ਹੈ, ਰੋਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਵੇਲਾ ਹੋਇਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉੱਠੇ ਹਨ। ਜਦੋਂ ਉੱਠ ਕੇ ਸਤਿਗੁਰਾਂ ਨੇ ਕਿਸੇ ਬੀਬੀ ਦੇ ਰੋਣ ਦੀ ਆਵਾਜ਼ ਸੁਣੀ, ਭਾਈ ਬੱਲੂ ਜੀ ਜਿਹੜੇ ਸਤਿਗੁਰਾਂ ਦੇ ਸੇਵਾਦਾਰ ਸਨ, ਉਹਨਾਂ ਨੂੰ ਬੁਲਾਇਆ, ਪੁੱਛਣਾ ਕੀਤਾ ਹੈ ਰੋਣ ਦੀ ਆਵਾਜ਼ ਕੈਸੀ ਆ ਰਹੀ ਹੈ। ਭਾਈ ਬੱਲੂ ਜੀ ਕਹਿਣ ਲੱਗੇ, ਜੀ ਕਿਸੇ ਵਿਧਵਾ ਔਰਤ ਦਾ ਕੱਲਾ ਕੱਲਾ ਪੁੱਤ ਸੀ, ਉਹਦੀ ਮੌਤ ਹੋ ਗਈ ਹੈ, ਇਸ ਕਰਕੇ ਉਹ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਵਿਰਲਾਪ ਕਰ ਰਹੀ ਹੈ ਤੇ ਆਪਣੇ ਪੁੱਤਰ ਨੂੰ ਲੈ ਕੇ, ਮਰੇ ਹੋਏ ਪੁੱਤਰ ਨੂੰ ਲੈ ਕੇ ਆਪ ਜੀ ਦੇ ਦਰਬਾਰੇ ਤੇ ਬੈਠੀ ਹੈ। ਸਤਿਗੁਰ ਖਾਲਸਾ ਕਹਿੰਦੇ, ਜਾ ਕੇ ਉਹਨੂੰ ਚੁੱਪ ਕਰਾਓ, ਕਹਿਣਾ ਕਰੋ ਕਿ ਹੁਣ ਉਹ ਰਾਮ ਨਾਮ ਦਾ ਜਾਪ ਕਰੇ, ਸਿਮਰਨ ਕਰੇ ਸਤਿਨਾਮ ਦਾ, ਤੇ ਸਵੇਰ ਸੂਰਜ ਚੜ੍ਹਨ ਸਾਰ ਉਹਦਾ ਪੁੱਤਰ ਜਿਉਂਦਾ ਹੋ ਜਾਵੇਗਾ। ਭਾਈ ਬੱਲੂ ਜੀ ਗਏ, ਪਰ ਬੱਲੂ ਜੀਆਂ ਦੇ ਜਾਣ ਤੇ ਉਹ ਮਾਤਾ ਨੇ ਹੋਰ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਭਾਈ ਬੱਲੂ ਜੀ ਨੇ ਕਿਹਾ, ਸਤਿਗੁਰਾਂ ਦੇ ਬਚਨ ਨੇ, ਅੰਮ੍ਰਿਤ ਵੇਲਾ ਹੈ, ਇਹ ਰੋਣ ਦਾ ਵੇਲਾ ਨਹੀਂ ਹੈ, ਨਾਮ ਜਪਣ ਦਾ ਵੇਲਾ ਹੈ, ਤੁਸੀਂ ਨਾਮ ਜਪੋ, ਸੂਰਜ ਚੜ੍ਹਨ ਦੇ ਨਾਲ ਤੁਹਾਡਾ ਪੁੱਤਰ ਜਿਉਂਦਾ ਹੋ ਜਾਏਗਾ। ਉਹ ਕਹਿਣ ਲੱਗੀ, ਜੀ ਮੈਂ ਇਕੱਲੀ ਹਾਂ, ਵਿਧਵਾ ਹਾਂ, ਇੱਕੋ ਇੱਕ ਮੇਰਾ ਸਹਾਰਾ ਮੇਰਾ ਪੁੱਤਰ ਸੀ, ਉਹ ਵੀ ਮੌਤ ਦੇ ਹਵਾਲੇ ਹੋ ਗਿਆ ਹੈ ਤੇ ਮੈਨੂੰ ਕਿਸੇ ਵੀ ਤਰ੍ਹਾਂ ਜਿਹੜੀ ਹੈ ਉਹ ਟੇਕ ਨਹੀਂ ਆ ਰਹੀ ਹੈ, ਸ਼ਾਂਤੀ ਨਹੀਂ ਆ ਰਹੀ ਹੈ, ਇਸ ਕਰਕੇ ਮੈਂ ਬੜਾ ਵਿਰਲਾਪ ਕਰ ਰਹੀ ਹਾਂ। ਤੇ ਫਿਰ ਭਾਈ ਬੱਲੂ ਜੀ ਨੇ ਇਸੇ ਤਰ੍ਹਾਂ ਸਤਿਗੁਰੂ ਜੀਆਂ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਏਦਾਂ ਕਰਕੇ ਉਹ ਬੀਬੀ ਕਹਿ ਰਹੀ ਹੈ। ਤੇ ਪਾਤਸ਼ਾਹ ਫਿਰ ਆਪ ਗਏ, ਜਾ ਕੇ ਉਸਦੇ ਪੁੱਤਰ ਦੇ ਸੀਸ ਨੂੰ ਆਪਣਾ ਚਰਨ ਛੁਆਉਣਾ ਕੀਤਾ ਤੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨ ਛੁਆਉਣ ਦੀ ਦੇਰ ਸੀ ਤੇ ਉਹ ਮਰਿਆ ਹੋਇਆ ਬਾਲਕ ਝੱਟ ਜਿਉਂਦਾ। ਪੁੱਤਰ ਸਮੇਤ ਗੁਰੂ ਜੀ ਨੂੰ ਵੰਦਨਾ ਕਰਕੇ ਉਹ ਫਿਰ ਵਿਧਵਾ ਔਰਤ ਆਪਣੇ ਪੁੱਤਰ ਨੂੰ ਨਾਲ ਲੈ ਕੇ ਆਪਣੇ ਘਰ ਨੂੰ ਚਲੀ ਗਈ ਤੇ ਗੁਰੂ ਅਮਰਦਾਸ ਜੀ ਆਪਣੇ ਸਥਾਨ ਤੇ ਚਲੇ ਗਏ। ਬੱਲੂ ਜੀ ਨੂੰ ਇਸ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮੁਰਦੇ ਨੂੰ ਜੀਵਤ ਕਰਨਾ ਚੰਗੀ ਗੱਲ ਨਹੀਂ ਹੈ, ਇਸ ਲਈ ਹੁਣ ਇਸ ਤੋਂ ਬਾਅਦ ਕਿਸੇ ਵੀ ਮਰਦ ਇਸਤਰੀ ਦੀ ਮੌਤ ਨਹੀਂ ਹੋਵੇਗੀ ਜਦ ਤੱਕ ਅਸੀਂ ਗੋਇੰਦਵਾਲ ਵਿੱਚ ਦੇਹਧਾਰੀ ਬੈਠੇ ਹਾਂ। ਉਸਨੇ ਜਮ ਨੂੰ ਕਹਿ ਦਿੱਤਾ ਹੈ, ਜੋ ਸਾਰੇ ਜੀਵਾਂ ਨੂੰ ਮੌਤ ਕਰਦਾ ਹੈ, ਸਾਰੇ ਜੀਵਾਂ ਦੀ ਗੋਇੰਦਵਾਲ ਵਿੱਚ ਨਾ ਆਵੇ, ਨਾ ਹੀ ਕਿਸੇ ਦੇ ਪ੍ਰਾਣ ਲਵੇ। ਤੇ ਸਤਿਗੁਰੂ ਜੀ 22 ਸਾਲ ਤੱਕ ਇਸ ਘਟਨਾ ਤੋਂ ਬਾਅਦ ਗੋਇੰਦਵਾਲ ਸਾਹਿਬ ਜੀ ਦੀ ਗੱਦੀ ਪ੍ਰਾਪਤ ਕਰਕੇ ਇੱਥੇ ਵਸਦੇ ਰਹੇ ਨੇ। ਤਦ ਤੱਕ ਫਿਰ ਇਸਤਰੀ ਪੁਰਖ ਬੜੇ ਆਨੰਦ ਨਾਲ ਰਹੇ, ਜਮਾਂ ਨੇ ਕਿਸੇ ਦੇ ਵੀ ਪ੍ਰਾਣਾਂ ਦਾ ਨਾਸ ਨਹੀਂ ਕੀਤਾ। ਸਾਰੇ ਪਰਿਵਾਰ ਸੁੱਖ ਪ੍ਰਾਪਤ ਕਰਕੇ ਵਸਦੇ ਸਨ ਤੇ ਭੈ ਨੂੰ ਵਿਸਾਰ ਗਏ। ਗੁਰੂ ਜੀ ਦਾ ਇਹ ਮਹਾਨ ਅਚਰਜ ਚਰਿੱਤਰ ਸੀ, ਜਿਵੇਂ ਦੀਪਕ ਤੇਲ ਤੋਂ ਬਗੈਰ ਜਲਦਾ ਹੈ। ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕੀਤਾ ਸੀ। ਆਓ ਅਗਲੇ ਇਤਿਹਾਸ ਸਰਵਣ ਕਰੀਏ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਓ, ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹੋਏ ਰਸਨਾ ਪਵਿੱਤਰ ਕਰੋ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਿਕਤਾ ਮੈਂ ਤੇ ਤੇਲ ਨਿਕਾਸੈ, ਸਿਕਤਾ ਕੋ ਜਲ ਕਰ ਤ੍ਰਿਪਤਾਸੈ। ਹੁਣ ਸਾਰੇ ਗੋਇੰਦਵਾਲ ਸਾਹਿਬ ਧੰਨ ਸਾਹਿਬ ਸਤਿਗੁਰ ਪਾਤਸ਼ਾਹ ਜੀਆਂ ਦੀ ਬੜੀ ਮਹਿਮਾ, ਬੜੀ ਉਪਮਾ ਹੋ ਰਹੀ ਹੈ। ਸਾਰੇ ਕਹਿ ਰਹੇ ਹਨ ਕਿ ਜਿਵੇਂ ਤੇਲ ਰੇਤ ਦੇ ਵਿੱਚੋਂ ਤੇਲ ਕੱਢ ਦਿੱਤਾ ਜਾਂਦਾ ਹੈ ਅਤੇ ਰੇਤ ਨੂੰ ਜਲ ਦੇ ਨਾਲ ਤ੍ਰਿਪਤ ਕਰ ਦੇਣ, ਜਲ ਉੱਤੇ ਅਗਨੀ ਬਾਲ ਦੇਣ ਅਤੇ ਅਗਨੀ ਨੂੰ ਚੰਦਰਮਾ ਵਾਂਗ ਠੰਡ ਦਾਤੀ ਕਰ ਦੇਣ, ਇਹ ਸਤਿਗੁਰੂ ਜੀ ਇੰਨੇ ਸਮਰੱਥ ਹਨ, ਸਰਬ ਕਲਾ ਸੰਪੂਰਨ ਹਨ। ਚਾਂਦਨ ਨਿੰਦ ਮਨਿੰਦ ਬਨਾਵੈ, ਛਿਤ ਕਰ ਆਨ ਅਨਿੰਦ ਸੁਹਾਵੈ। ਚੰਦ ਨੂੰ ਸੂਰਜ ਵਰਗਾ ਬਣਾ ਦੇਣ ਦੀ ਸਮਰੱਥਾ ਰੱਖਦੇ ਤੇ ਸੂਰਜ ਧਰਤੀ ਤੇ ਲਿਆ ਕੇ ਸੁਹਾ ਦੇਣ ਦੇ ਸਮਰੱਥ ਹਨ। ਛਿਤ ਕੋ ਵਾਯੂ ਸਮਾਨ ਚਲਾਵੈ, ਵਾਯੂ ਕੋ ਸਮ ਮੇਰ ਟਿਕਾਵੈ। ਧਰਤੀ ਨੂੰ ਹਵਾ ਵਾਂਗ ਚਲਾ ਦੇਣ ਦੀ ਸਮਰੱਥਾ ਰੱਖਦੇ ਨੇ ਅਤੇ ਹਵਾ ਨੂੰ ਸੁਮੇਰ ਪਰਬਤ ਵਾਂਗ ਸਥਿਰ ਟਿਕਾ ਦੇਣ ਦੀ ਇਹਨਾਂ ਵਿੱਚ ਸਮਰੱਥਾ ਹੈ। ਮੇਰ ਧੂਰ ਕਨ ਕਰੈ ਉਡਾਵੈ, ਧੂਲੀ ਕਨ ਕੋ ਸੈਲ ਬਨਾਵੈ। ਤੇ ਸੁਮੇਰ ਪਰਬਤ ਨੂੰ ਧੂੜ ਦਾ ਕਿਣਕਾ ਬਣਾ ਕੇ ਉਡਾ ਦੇਣ, ਧੂੜੀ ਦੇ ਕਿਣਕੇ ਭਾਵੇਂ ਪਹਾੜ ਬਣਾ ਦੇਣ, ਇਹ ਸਮਰੱਥ ਸਤਿਗੁਰੂ ਜੀ ਹਨ। ਸੈਲ ਤਰੰਗ ਤਲ ਗਰਤ ਦੇਹ ਕਰ, ਗਰਤ ਕੋ ਦੇਹ ਸੁਰਗ ਵਰ। ਸੁਮੇਰ ਪਰਬਤ ਨੂੰ ਧੂੜ ਦਾ ਕਿਣਕਾ ਬਣਾ ਕੇ ਉਡਾ ਦੇਣ, ਧੂੜੀ ਦੇ ਕਿਣਕੇ ਨੂੰ ਭਾਵੇਂ ਪਹਾੜ ਬਣਾ ਦੇਣ ਤੇ ਉੱਚੇ ਪਹਾੜ ਤੇ ਰਹਿਣ ਵਾਲੇ ਨੂੰ ਖੂਹ ਵਰਗੇ ਨੀਵੇਂ ਥਾਂ ਕਰ ਦੇਣ ਅਤੇ ਖੂਹ ਵਿੱਚ ਡਿੱਗੇ ਨੂੰ ਸੇਠ ਊਂਟ ਤੇ ਬਿਠਾ ਦੇਣ, ਇਹ ਸਤਿਗੁਰੂ ਜੀ ਇੰਨੇ ਸਮਰੱਥ ਸਰਬ ਸ਼ਕਤੀਮਾਨ ਹਨ। ਸੁਰਦੇਵ ਅਵਗਿਆ ਕੋ ਹੋਏ, ਗੇਰਹਿ ਨਰਕ ਨਾ ਬਿਲਮੈ ਕੋਏ। ਸਵਰਗਾਂ ਦਾ ਦੇਵਤਾ ਅਵਗਿਆ ਕਰਨ ਵਾਲਾ ਹੋਵੇ, ਉਹਨੂੰ ਨਰਕਾਂ ਵਿੱਚ ਸੁੱਟਣ ਲਈ ਕੋਈ ਦੇਰ ਨਾ ਕਰਨ।
ਨਰਕ ਜਾਮਤਾ ਜੀਵ ਜੋ ਸਹਿ, ਗੁਰੂ ਕਰੁਣਾ ਤੇ ਮੁਕਤ ਸੋ ਲਹੈ। ਤੇ ਜਿਹੜੇ ਜੀਵ ਨਰਕਾਂ ਦੇ ਦੁੱਖਾਂ ਤਕਲੀਫਾਂ ਵਿੱਚ ਪਏ ਹੋਣ ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਮੁਕਤੀ ਪ੍ਰਾਪਤ ਕਰ ਸਕਦੇ ਹਨ। ਇੰਨੇ ਸਤਿਗੁਰੂ ਗੁਰੂ ਅਮਰਦਾਸ ਜੀ ਸਮਰੱਥ ਹਨ। ਬਿਧ ਪਰਪੰਚ ਮਿਰਜਾਦ ਵਿਗਾਰੈ, ਬਿਗੜੇ ਕੀ ਮਿਰਜਾਦ ਸੁਧਾਰੈ। ਜੋ ਪ੍ਰਭੂ ਜੀ ਦੇ ਸੰਸਾਰ ਦੀ ਮਰਿਆਦਾ ਵਿਗਾੜ ਦਿੰਦੇ ਨੇ, ਭਾਵ ਜੋ ਮੁਰਦੇ ਜੀਵਤ ਕਰ ਦਿੰਦੇ ਹਨ ਅਤੇ ਮੌਤ ਨੂੰ ਰੋਕ ਦਿੰਦੇ ਹਨ ਤੇ ਵਿਗੜੇ ਹੋਏ ਦੀ ਮਰਿਆਦਾ ਠੀਕ ਕਰ ਦਿੰਦੇ ਹਨ। ਅਚਲ ਚਲਾਵੈ ਚਲਤ ਥਿਰਾਵੈ, ਰਾਉ ਰੰਕ ਰੰਕ ਰਾਉ ਬਨਾਵੈ। ਜੋ ਨਾ ਚੱਲਣ ਵਾਲੇ ਨੂੰ ਚਲਾ ਦਿੰਦੇ ਨੇ ਅਤੇ ਚੱਲੇ ਨੂੰ ਸਥਿਰ ਕਰ ਦਿੰਦੇ ਨੇ। ਜੋ ਰਾਜੇ ਨੂੰ ਗਰੀਬ ਤੇ ਗਰੀਬ ਨੂੰ ਰਾਜਾ ਦਿੰਦੇ ਹਨ। ਇਮ ਅਚਰਜ ਸਤਿਗੁਰ ਕੇ ਖੇਲ, ਜਿਨ ਕੋ ਕੋਈ ਨਾ ਸਾਕਸ ਪੇਲ। ਇਸ ਤਰ੍ਹਾਂ ਸਤਿਗੁਰੂ ਜੀ ਦੇ ਅਚਰਜ ਖੇਲ ਸਨ, ਜਿਨ੍ਹਾਂ ਨੂੰ ਕੋਈ ਵੀ ਉਲਟਾ ਨਹੀਂ ਸਕਦਾ ਹੈ। ਚਹੈ ਸੋ ਕਰੈ ਪ੍ਰਭੂ ਸਮਰੱਥ, ਭੰਨਣ ਘੜਨ ਜਿਨਹੂ ਕੇ ਹੱਥ। ਗੁਰੂ ਜੀ ਜੋ ਵੀ ਚਾਹੁੰਦੇ ਹਨ ਉਹ ਇਸ ਤਰ੍ਹਾਂ ਹੀ ਕਰਦੇ ਹਨ ਤੇ ਉਹ ਹਰ ਤਰ੍ਹਾਂ ਨਾਲ ਸਮਰੱਥ ਹਨ। ਤੋੜਨਾ ਜੋੜਨਾ ਉਹਨਾਂ ਦੇ ਹੱਥ ਵਿੱਚ ਹੈ। ਤਪਦ ਨਾ ਆਵਤ ਚਲੀ ਅਨਾਦ, ਰਾਖਨ ਹੇਤ ਕਰੈ ਮਿਰਜਾਦ। ਫਿਰ ਵੀ ਜਿਹੜੀ ਪੁਰਾਣੀ ਮਰਿਆਦਾ ਚੱਲਦੀ ਆ ਰਹੀ ਹੈ ਉਸ ਨੂੰ ਰੱਖਣ ਵਾਸਤੇ ਮਰਿਆਦਾ ਸਤਿਗੁਰੂ ਜੀ ਬਣਾਈ ਰੱਖਦੇ ਹਨ। ਦਇਆ ਚਿਤ ਵਸਰਤ ਮਹਾ, ਜਸ ਵਿਚਿਤਰੈ ਭਇਓ ਜਹ ਤਹਾਂ। ਦਇਆ ਦੇ ਸਾਗਰ ਭਾਵ ਗੁਰੂ ਜੀ ਸਿੱਖਾਂ ਦੇ ਮਹਾਨ ਪਿਆਰੇ ਹਨ। ਉਹਨਾਂ ਦਾ ਜਸ ਜਿੱਥੇ ਕਿਤੇ ਵੀ ਫੈਲ ਗਿਆ ਹੈ। ਨਿਜਪੁਰ ਮੈਂ ਗੁਰ ਪੁਰਖ ਅਗਾਧ, ਵਰਜੀ ਆਦਿ ਵਿਆਧ ਉਪਾਦ। ਤੇ ਆਪਣੇ ਨਗਰ ਵਿੱਚ ਗੁਰੂ ਜੀ ਅਗਾਧ ਪੁਰਖ ਹਨ। ਉਹਨਾਂ ਆਦ ਵਿਆਧ ਅਤੇ ਉਪਾਦ ਵਰਗੀਆਂ ਬਿਮਾਰੀਆਂ ਨੂੰ ਵੀ ਰੋਕ ਦਿੱਤਾ ਹੈ। ਤਬ ਅਕਬਰ ਦਿੱਲੀ ਤੇ ਆਵਾ, ਸਰਤਾ ਉਤਰ ਸਿਰ ਨਿਜ ਪਾਵਾ। ਉਸ ਸਮੇਂ ਅਕਬਰ ਜੀ ਜਿਹੜਾ ਸੀ ਸਮੇਂ ਦਾ ਬਾਦਸ਼ਾਹ, ਤੇ ਦਿੱਲੀ ਤੋਂ ਆਇਆ ਤੇ ਦਰਿਆ ਬਿਆਸ ਦੇ ਕੰਢੇ ਆ ਕੇ ਉਸ ਅਕਬਰ ਨੇ ਡੇਰਾ ਲਾਇਆ ਹੈ। ਲਵ ਪੁਰ ਕੋ ਗਮਨਤ ਤਹਿ ਰਹਿਓ, ਨਿਕਟ ਹੋਏ ਗੁਰ ਕੇ ਸਿੱਖ ਕਹਿਓ। ਲਾਹੌਰ ਨੂੰ ਜਾਂਦਾ ਹੋਇਆ ਗੋਇੰਦਵਾਲ ਠਹਿਰਿਆ ਹੋਇਆ ਸੀ ਅਕਬਰ, ਤੇ ਇੱਕ ਗੁਰੂ ਜੀ ਦੇ ਸਿੱਖ ਨੇ ਉਸਦੇ ਪਾਸ ਜਾ ਕੇ ਕਿਹਾ ਹੈ, ਸੁਨਹੁ ਹਜ਼ਰਤ ਸੋ ਸਤਿਗੁਰ ਇਸ ਪੁਰ ਹੈ, ਜਿਨ ਕੋ ਬਚਨ ਆਪ ਕੋ ਪੁਰ ਹੈ। ਇੱਕ ਸਿੱਖ ਨੇ ਜਾ ਕੇ ਕਿਹਾ, ਹਜ਼ੂਰ, ਉਹ ਸਤਿਗੁਰ ਜੀ ਇਸ ਨਗਰ ਵਿੱਚ ਰਹਿੰਦੇ ਨੇ ਜਿਨ੍ਹਾਂ ਦਾ ਵਚਨ ਆਪ ਲਈ ਪੂਰਾ ਹੋਇਆ ਸੀ, ਭਾਵ ਜਿਨ੍ਹਾਂ ਨੇ ਆਪ ਜੀ ਨੂੰ ਵਰ ਦਿੱਤਾ ਸੀ ਉਹ ਸੱਚਾ ਨਿਕਲਿਆ ਸੀ। ਸੁਣ ਅਕਬਰ ਨੇ ਹਿਰਦੇ ਵਿਚਾਰੀ, ਗੜ੍ਹ ਚਿਤੌੜ ਕੀ ਬਾਤ ਚਿਤਾਰੀ। ਇਹ ਸੁਣ ਕੇ ਅਕਬਰ ਨੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਚਿਤੌੜਗੜ੍ਹ ਦੇ ਕਿਲੇ ਬਾਰੇ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਵਚਨ ਕੀਤੇ ਸੀ ਚਿਤੌੜਗੜ੍ਹ ਦੇ ਕਿਲੇ ਦੀ ਫਤਿਹ ਵਾਸਤੇ, ਉਹ ਗੱਲ ਯਾਦ ਕਰਾਈ ਹੈ। ਧਰ ਪ੍ਰਤੀਤ ਦਰਸ਼ਨ ਕੋ ਚਾਹਿਓ, ਉੱਤਮ ਲੀਨ ਉਪਾਇਨ ਪਾਹਿਓ। ਤੇ ਫਿਰ ਉਹ ਸਮਾਂ ਯਾਦ ਕਰਕੇ ਅਕਬਰ ਪ੍ਰਤੀਤ ਧਾਰਨ ਕਰਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਮਨ ਦੇ ਵਿੱਚ ਚਾਹਤ ਪੈਦਾ ਕਰਦਾ ਹੈ। ਉੱਤਮ ਨਜ਼ਰਾਨੇ ਉਹਨਾਂ ਆਪਣੇ ਪਾਸ ਲੈ ਲਏ ਹਨ। ਸੁਧ ਦੇਵੇ ਹਿਤ ਪਰਿਓ ਮੁਸਾਹਿਬ, ਤੀਰ ਬਾਪ ਕਾ ਬੈਠੇ ਸਾਹਿਬ ਸਾਹਿਬ। ਤੇ ਗੁਰੂ ਜੀ ਨੂੰ ਖਬਰ ਦੇਣ ਵਾਸਤੇ ਇੱਕ ਦਰਬਾਰੀ ਨੂੰ ਭੇਜਿਆ ਤੇ ਉਸ ਸਮੇਂ ਗੁਰੂ ਜੀ ਬਾਉਲੀ ਸਾਹਿਬ ਜੀ ਦੇ ਨੇੜੇ ਬੈਠੇ ਸਨ। ਬੱਲੂ ਬੋਲਿਓ ਬੰਦਤ ਹਾਥ, ਪਾਤਸਾਹ ਜਿਉ ਦਿੱਲੀ ਨਾਥ। ਬੱਲੂ ਨੇ ਫਿਰ ਉਸ ਸਮੇਂ ਹੱਥ ਜੋੜ ਕੇ ਕਿਹਾ, ਕਹਿਣ ਲੱਗਿਆ, ਸੱਚੇ ਪਾਤਸ਼ਾਹ ਜੀ, ਦਿੱਲੀ ਆਇਆ ਹੈ, ਦਰਸ਼ਨ ਕੋ ਆਦਰ ਭਾਉ, ਚਹਿ ਪਾਂਡਵੇ ਤਿਸ ਅਗਵਾਉ। ਦਿਲ ਵਿੱਚ ਪ੍ਰੇਮ ਧਾਰ ਕੇ ਉਹ ਆਪਣੇ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਇਮ ਕਹਿ ਆਇਸਤੇ ਉਤਲਾਇਵ, ਰੁਚਿਰ ਪਟੰਬਰ ਬਹੁ ਮੰਗਵਾਇਵ। ਪੈਰਾਂ ਹੇਠ ਵਿਛਾਉਣ ਵਾਲੇ ਕੱਪੜੇ ਚਾਹੀਦੇ ਨੇ। ਇਹ ਕਹਿ ਕੇ ਆਗਿਆ ਲੈ ਕੇ ਛੇਤੀ ਹੀ ਬੜੇ ਸੁੰਦਰ ਰੇਸ਼ਮੀ ਕੱਪੜੇ ਮੰਗਵਾਏ ਹਨ। ਚਲਿਓ ਸਿਵਰ ਤੇ ਅਕਬਰ ਸਾਹੂ, ਅਸਵਾਰੀ ਤਜ ਆਦ ਕਬਾਹੂ। ਤੇ ਬਾਦਸ਼ਾਹ ਅਕਬਰ ਆਪਣੇ ਤੰਬੂ ਚੋਂ ਨਿਕਲ ਕੇ ਚੱਲ ਪਿਆ। ਸਵਾਰੀ ਅਤੇ ਸੈਨਾ ਉੱਥੇ ਹੀ ਰਹਿਣ ਦਿੱਤਾ ਹੈ। ਤਹ ਤੇ ਕਰ ਪਾਂਡਵੇ ਪਾਵਨ, ਮ੍ਰਿਦੁਲ ਪਟੰਬਰ ਹਿਤ ਸੁਖ ਪਾਵਨ। ਤੇ ਉਸ ਥਾਂ ਤੋਂ ਲੈ ਕੇ ਕੋਮਲ ਵਸਤਰ ਵਿਛਾਏ ਹੋਏ ਸਨ ਤਾਂ ਕਿ ਬਾਦਸ਼ਾਹ ਨੰਗੇ ਪੈਰੀਂ ਆਰਾਮ ਨਾਲ ਗੁਰੂ ਜੀ ਪਾਸ ਪਹੁੰਚ ਜਾਣ। ਸੋ ਮਤ ਸਾਹੋ ਵਿਲੋਕਨ ਕਰਿਓ, ਉੱਪਰ ਪਾਂਵ ਨਾ ਤਿਸ ਕੇ ਧਰਿਓ। ਚੰਗੀ ਬੁੱਧੀ ਵਾਲੇ ਬਾਦਸ਼ਾਹ ਅਕਬਰ ਨੇ ਉਹਨਾਂ ਕੋਮਲ ਵਸਤਰਾਂ ਵੱਲ ਵੇਖਿਆ ਤੱਕ ਨਹੀਂ ਹੈ, ਉਹਨਾਂ ਉੱਤੇ ਪੈਰ ਵੀ ਨਹੀਂ ਧਰਿਆ ਹੈ, ਨੰਗੇ ਪੈਰੀਂ ਚੱਲ ਰਿਹਾ ਤੇ ਉਹਨਾਂ ਵਸਤਰਾਂ ਤੋਂ ਬਿਨਾਂ ਹੀ ਤੁਰਿਆ ਜਾ ਰਿਹਾ ਹੈ। ਨਿਜ ਘਰ ਤੇ ਉਠਾਏ ਨਿਰਵਾਰੇ, ਗਮਨਿਓ ਮਗਨ ਨਮਰਤਾ ਧਾਰੇ। ਤੇ ਉਹਨਾਂ ਵਸਤਰਾਂ ਨੂੰ ਫਿਰ ਅਕਬਰ ਨੇ ਆਪਣੇ ਹੱਥਾਂ ਨਾਲ ਚੁੱਕ ਕੇ ਪਰੇ ਕੀਤਾ ਕਿ ਮੈਂ ਇਹਨਾਂ ਉੱਪਰ ਨਹੀਂ ਚੱਲ ਕੇ ਜਾਵਾਂਗਾ। ਜਿਸ ਤਰ੍ਹਾਂ ਆਮ ਸੰਗਤ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਹੈ, ਉਸ ਤਰ੍ਹਾਂ ਹੀ ਨਿਮਰਤਾ ਸਹਿਤ ਮੈਂ ਦਰਸ਼ਨ ਕਰਨ ਵਾਸਤੇ ਜਾਵਾਂਗਾ। ਇਸ ਕਰਕੇ ਬਾਦਸ਼ਾਹ ਨੰਗੇ ਪੈਰੀਂ ਆਰਾਮ ਦੇ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਿਆ ਹੈ। ਸੁਭਮਤ ਸਾਹੂ ਬਿਲੋਕਨ ਕਰਿਓ, ਉੱਪਰ ਪਾਵ ਨ ਤਿਸ ਕੇ ਧਰਿਓ। ਚੰਗੀ ਬੁੱਧੀ ਵਾਲੇ ਬਾਦਸ਼ਾਹ ਨੇ ਉਹਨਾਂ ਕੋਮਲ ਵਸਤਰਾਂ ਵੱਲ ਵੇਖਿਆ, ਨਾ ਉਹਨਾਂ ਤੇ ਪੈਰ ਧਰਿਆ ਤੇ ਨਾ ਆਪਣੇ ਹੱਥਾਂ ਦੇ ਨਾਲ ਚੱਕ ਕੇ ਨਿਮਰਤਾ ਧਾਰ ਕੇ ਪੈਦਲ ਹੀ ਚੱਲ ਪਿਆ ਹੈ। ਸ੍ਰੀ ਪੁਰ ਕੇ ਸਮੀਪ ਚਲ ਆਏ, ਅੰਗ ਕੂਕਨ ਸੰਗ ਸੁਹਾਏ। ਫਿਰ ਚੱਲ ਕੇ ਗੁਰੂ ਜੀ ਦੇ ਪਾਸ ਆਇਆ ਅਕਬਰ। ਸਰੀਰ ਤੇ ਕੱਪੜੇ ਅਤੇ ਗਹਿਣੇ ਬਹੁਤ ਸ਼ੋਭ ਰਹੇ ਸਨ। ਜਾਤ ਰੂਪ ਕੇ ਜਰਤੀ ਕਰੇ, ਜਾਹਰ ਜੋਤ ਜਵਾਹਰ ਜਰੇ। ਸੋਨੇ ਦੇ ਜੜਾਊ ਕੜੇ ਪਹਿਨੇ ਹੋਏ ਨੇ, ਜਿਹੜੇ ਹੀਰੇ ਜਵਾਹਰਾਤ ਨਾਲ ਜੜੇ ਹੋਏ ਸਨ। ਦਮਕੈ ਹੀਰਾ ਅਰ ਗਨ ਮੋਤੀ, ਬਹੁ ਮੂਲੇ ਸੋਭਾ ਬੜ ਹੋਤੀ। ਹੀਰੇ ਅਤੇ ਅਣਗਿਣਤ ਮੋਤੀ ਚਮਕ ਰਹੇ ਨੇ। ਉਹ ਬਹੁਤ ਕੀਮਤੀ ਸਨ ਤੇ ਉਹਨਾਂ ਦੀ ਵੱਡੀ ਸੋਭਾ ਸੀ। ਸੁੰਦਰ ਸੂਖਮ ਵਸਤਰ ਸੁਹਾਵਤ, ਹੋਤ ਸਤਵਾਨ ਚਲ ਆਵਤ। ਸੁੰਦਰ ਕੋਮਲ ਵਸਤਰ ਸੁੰਦਰ ਲੱਗ ਰਹੇ ਸਨ। ਉਹ ਤਤਵਾਨ ਹੋ ਕੇ ਚਲੇ ਆ ਰਹੇ ਸਨ। ਲਾਖੋਂ ਸੀਸ ਨਮਰ ਜਿਸ ਆਗੈ, ਮਹਾਪ੍ਰਤਾਪਵੰਤ ਦੂਤ ਜਾਗੇ। ਜਿਸ ਕੇ ਸਾਹਮਣੇ ਲੱਖਾਂ ਸਿਰ ਝੁਕਦੇ ਸਨ। ਮਹਾਨ ਪ੍ਰਤਾਪ ਵਾਲੀ ਸ਼ੋਭਾ ਚਮਕ ਰਹੀ ਸੀ। ਸ਼ਰੀਦਾਰ ਅਗਵਾਊ, ਹਾਥ ਬੈਂਤ ਧਾਰੀ ਸਮਦਾਉ। ਸੋਨੇ ਦੀ ਚੋਟੀ ਵਾਲਾ ਚੌਬਦਾਰ ਅੱਗੇ ਅੱਗੇ ਜਾ ਰਿਹਾ ਸੀ ਤੇ ਬੜੇ ਹੰਕਾਰ ਨਾਲ ਉਸ ਹੱਥ ਵਿੱਚ ਸੋਟੀ ਫੜੀ ਹੋਈ ਸੀ। ਸੁੰਦਰ ਕੂਕਨ ਸੁੰਦਰ ਜਿਨ ਕੇ, ਚੌ ਦਿਸ ਟੋਲ ਚਲਤ ਸੰਗ ਤਿਨ ਕੇ। ਜਿਨ੍ਹਾਂ ਦੇ ਕੱਪੜੇ ਅਤੇ ਗਹਿਣੇ ਬੜੇ ਸੁੰਦਰ ਨੇ, ਉਹ ਚਾਰੇ ਪਾਸੇ ਵੇਖਦੇ ਨਾਲ ਨਾਲ ਜਾ ਰਹੇ ਸਨ। ਦਰਸ਼ਨ ਕਰਤ ਨਮ ਹੋਏ ਬੈਠੇ, ਅਦਬ ਕਰੇ ਕਰ ਪਾਦ ਇਕੈਠੇ। ਦਰਸ਼ਨ ਕਰਕੇ ਨਿਮਰ ਹੋ ਕੇ ਬੈਠ ਗਏ। ਅਦਬ ਦੇ ਨਾਲ ਆਪਣੇ ਹੱਥ ਪੈਰ ਇਕੱਠੇ ਕਰ ਲਏ ਹਨ। ਕੁਸਲ ਪ੍ਰਸ਼ਨ ਕਰੇ, ਪ੍ਰੇਮ ਕਰੇ ਦਰਸ਼ਨ ਭਿਖੈ। ਆਪਸ ਦੇ ਵਿੱਚ ਇੱਕ ਦੂਸਰੇ ਨੂੰ ਫਿਰ ਸੁੱਖ ਸਾਂਦ ਪੁੱਛਦੇ। ਬਾਦਸ਼ਾਹ ਬੜੇ ਪ੍ਰੇਮ ਨਾਲ ਗੁਰੂ ਜੀ ਦੇ ਦਰਸ਼ਨ ਕਰ ਰਿਹਾ ਸੀ। ਨਾਹੀ ਦੇਗ ਤੇ ਅਚਿਓ ਆਹਾਰਾ, ਇਹੀ ਨੇਮ ਗੁਰ ਹਿਰਦੇ ਚਿਤਾਰਾ। ਲੰਗਰ ਵਿੱਚ ਭੋਜਨ ਨਹੀਂ ਛਕਿਆ ਬਾਦਸ਼ਾਹ ਨੇ ਤੇ ਗੁਰੂ ਜੀ ਇਸ ਮਰਿਆਦਾ ਨੂੰ ਆਪਣੇ ਹਿਰਦੇ ਵਿੱਚ ਯਾਦ ਕਰ ਰਹੇ ਸਨ। ਤੂਰਨ ਅਕਬਰ ਕੋ ਮਨ ਪ੍ਰੇਰਾ, ਹਾਥ ਜੋਰ ਬੋਲਿਓ ਤਿਸ ਬੇਰਾ। ਫਿਰ ਸਤਿਗੁਰੂ ਜੀ ਨੇ ਐਸੀ ਕਿਰਪਾ ਕੀਤੀ ਅਕਬਰ ਦੇ ਮਨ ਨੂੰ ਪ੍ਰੇਰਿਆ। ਫਿਰ ਤੁਰਤ ਅਕਬਰ ਨੇ ਉਸੇ ਵੇਲੇ ਹੱਥ ਜੋੜ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਗੁਰੂ ਸਾਹਿਬ ਕਿਆ ਖਾਣਾ ਖਾਵੂੰ, ਕਿਸ ਮੈਂ ਰੁਚ ਚਿਤ ਤੇ ਉਪਜਾਵੂੰ। ਉਹ ਕਹਿਣ ਲੱਗਿਆ ਸਤਿਗੁਰੂ ਪਾਤਸ਼ਾਹ ਜੀ ਨੂੰ, ਗੁਰੂ ਸਾਹਿਬ ਜੀ ਕਿਹੜਾ ਖਾਣਾ ਖਾਵਾਂ, ਕਿਸ ਵਿੱਚ ਰੁਚੀ ਚਿੱਤ ਤੋਂ ਉਪਜਾਵਾਂ। ਸਤਿਗੁਰ ਕਹਿਓ ਸੋ ਚਿਤ ਰੁਚਿ ਊਨਾ, ਹੋਤ ਓਗਰਾ ਲਵਨ ਵਿਹੂਣਾ। ਤੇ ਸਤਿਗੁਰੂ ਜੀ ਨੇ ਕਿਹਾ, ਭਾਈ ਤੁਹਾਡੇ ਚਿੱਤ, ਜਿਹੜਾ ਤੁਹਾਡਾ ਚਿੱਤ ਰੁਚੀ ਤੋਂ ਬਿਨਾਂ ਹੈ, ਸਾਡੇ ਲੰਗਰ ਵਿੱਚ ਲੂਣ ਰਹਿਤ ਦਲੀਆ ਤਿਆਰ ਹੁੰਦਾ ਹੈ। ਇਸ ਕੋ ਏਕ ਵਾਰ ਕਰ ਖਾਵਨ, ਅਸ਼ਟ ਜਾਮ ਲਗ ਹੋਏ ਤ੍ਰਿਪਤਾਵਨ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਆਪਣੇ ਵਾਸਤੇ ਲੰਗਰ 'ਚ ਲੂਣ ਤੋਂ ਰਹਿਤ ਦਲੀਆ ਤਿਆਰ ਕਰਵਾਉਂਦੇ ਹਾਂ ਤੇ ਉਸ ਨੂੰ ਇੱਕ ਵਾਰ ਖਾ ਕੇ ਫਿਰ 8 ਘੜੀਆਂ ਤ੍ਰਿਪਤ ਰਹਿੰਦੇ ਹਾਂ। ਸੁਨ ਸੁਲਤਾਨ ਵਿਸਮਤਾ ਪਾਇਵ, ਬ੍ਰਿਧ ਦੇਹ ਨਹਿ ਓਜ ਰਹਾਏ। ਇਹ ਸੁਣ ਕੇ ਬਾਦਸ਼ਾਹ ਬਹੁਤ ਹੈਰਾਨ ਹੋ ਕੇ ਸੋਚਣ ਲੱਗਿਆ ਕਿ ਸਰੀਰ ਬਹੁਤ ਬਿਰਧ ਹੈ, ਬਲਹੀਨ ਹੈ ਅਤੇ ਫਿਰ ਵੀ ਅਪੌਸ਼ਟਿਕ ਭੋਜਨ ਕਰਦੇ ਨੇ। ਤੇ ਬਹੁਰ ਨਿਵਲ ਕਰਤ ਆਹਾਰਾ, ਸ਼ਾਂਤ ਬੰਤ ਸੁ ਤਨ ਸੁਖਤ ਉਦਾਰਾ। ਇਹ ਸੁਣ ਕੇ ਬੜਾ ਹੈਰਾਨ ਹੋਇਆ ਅਕਬਰ ਬਾਦਸ਼ਾਹ। ਸਰੀਰ ਵੀ ਬਿਰਧ ਹੈ, ਬਲਹੀਨ ਵੀ ਨੇ, ਫਿਰ ਵੀ ਇਹ ਅਪੌਸ਼ਟਿਕ ਭੋਜਨ ਕਰਦੇ ਨੇ, ਪਰ ਸੁੰਦਰ ਸਰੀਰ ਉੱਤਮ ਸ਼ੋਭਾ ਪਾ ਰਿਹਾ। ਸਰੀਰ ਇਹਨਾਂ ਦਾ ਫਿਰ ਵੀ ਬੜਾ ਸੁੰਦਰ ਜਾਪ ਰਿਹਾ ਹੈ। ਕਰ ਜੋਰਤ ਕਹਿ ਮਿਹਰ ਕਰੀਜੈ, ਬਹੀ ਕਰ ਤਰਬਕ ਮੁਝ ਕੋ ਲੀਜੈ। ਤੇ ਹੱਥ ਜੋੜ ਕਹਿਣ ਲੱਗਿਆ ਅਕਬਰ ਬਾਦਸ਼ਾਹ, ਕਹਿਣ ਲੱਗਿਆ ਮੇਰੇ ਤੇ ਵੀ ਕਿਰਪਾ ਕਰੋ ਸਤਿਗੁਰੂ ਜੀ, ਉਹੀ ਬਰਕਤ ਵਾਲਾ ਭੋਜਨ ਮੈਨੂੰ ਵੀ ਦੇਵੋ। ਤੁਮ ਕੁਦਾਈ ਕੀ ਜਾਤ ਸੁਜਾਨੇ, ਫੁਰੈ ਸਰਾਪ ਵਰ ਜਥਾ ਬਖਾਨੇ। ਤੁਸੀਂ ਸ੍ਰੇਸ਼ਟ ਕੁਦਾੜੀ ਜਾਤ ਹੋ, ਜਿਵੇਂ ਵੀ ਕਹਿੰਦੇ ਹੋ ਉਸ ਤਰ੍ਹਾਂ ਹੀ ਤੁਹਾਡਾ ਵਰ ਸਰਾਪ ਹੁੰਦਾ ਹੈ। ਬਿਨੈ ਸੋ ਪ੍ਰੇਮ ਜਾਚ ਨਾ ਜਾਣੀ, ਸੁਣ ਕਿਰਪਾਲ ਮੁਖ ਮਧੁਰ ਬਖਾਨੀ। ਮੈਂ ਤੁਹਾਡੇ ਦਰਸ਼ਨ ਕਰਕੇ ਧੰਨ ਹੋ ਗਿਆ, ਹੁਣ ਮੈਨੂੰ ਬਰਕਤ ਵਾਲਾ ਭੋਜਨ ਵੀ ਦਿਓ ਤਾਂ ਕਿ ਖਾ ਕੇ ਪ੍ਰਸੰਨ ਹੋ ਜਾਵਾਂ। ਜਦ ਗੁਰੂ ਜੀ ਨੇ ਜਾਣਿਆ ਕਿ ਬਾਦਸ਼ਾਹ ਬੜੇ ਪ੍ਰੇਮ ਨਾਲ ਉਗਰਾ ਭੋਜਨ ਖਾਣ ਦੀ ਮੰਗ ਕਰ ਰਿਹਾ ਹੈ, ਤਾਂ ਸਤਿਗੁਰੂ ਜੀ ਕਿਰਪਾਲੂ ਗੁਰੂ ਜੀਆਂ ਨੇ ਆਪਣੇ ਮੁਖ ਤੋਂ ਵਚਨ ਕੀਤਾ ਹੈ। ਬੱਲੂ ਹਮਰੋ ਜੋ ਹੈ ਜੋ ਆਹਾਰਾ, ਅੰਨ ਹੋ ਜਾਏ ਸੋ ਬਣਿਓ ਜੇ ਤਿਆਰਾ। ਕਹਿਣ ਲੱਗੇ ਬੱਲੂ ਜੀ, ਸਾਡਾ ਜਿਹੜਾ ਭੋਜਨ ਹੈ ਜੇ ਉਹ ਲੰਗਰ ਵਿੱਚ ਬਣ ਕੇ ਤਿਆਰ ਹੋ ਗਿਆ ਤਾਂ ਲੈ ਕੇ ਆਵੋ। ਗਮਨਿਓ ਸੀ ਕਰ ਥਾਰ ਭਰ ਆਨਾ, ਧਰਿਓ ਸਾਹੂ ਕੇ ਅਗਰ ਖਾਨਾ। ਬੱਲੂ ਝੱਟ ਹੀ ਚਲਿਆ ਗਿਆ ਤੇ ਫਿੱਕੇ ਦਲੀਏ ਦਾ ਇੱਕ ਥਾਲ ਭਰ ਕੇ ਲੈ ਆਇਆ ਤੇ ਬਾਦਸ਼ਾਹ ਦੇ ਅੱਗੇ ਖਾਣ ਵਾਸਤੇ ਰੱਖ ਦਿੱਤਾ ਹੈ।
ਕਰ ਪਖਾਰ ਮੁਖ ਪਾਇ ਗਰਾਸਾ, ਸਵਾਦ ਅਜਾਇਬ ਜਾਨ ਵਿਕਾਸਾ। ਬਾਦਸ਼ਾਹ ਨੇ ਆਪਣੇ ਹੱਥ ਨਾਲ ਇੱਕ ਗਰਾਹੀ ਆਪਣੇ ਮੂੰਹ ਵਿੱਚ ਪਾਈ, ਅਜੀਬ ਸਵਾਦ ਜਾਣ ਕੇ ਖਿੜ ਗਿਆ ਹੈ, ਭਾਵ ਕਿ ਆਨੰਦਮਈ ਹੋ ਗਿਆ ਹੈ। ਜਿਤਕ ਮਧੁਰਤਾ ਉਤਮ ਹੈ, ਪ੍ਰਿਥਮ ਕਬਰ ਮੈਂ ਸਾਹ ਸੋ ਲਹਿ। ਪਹਿਲੀ ਗਰਾਹੀ ਤੋਂ ਹੀ ਬੜਾ ਉੱਤਮ ਅਤੇ ਮਧੁਰ ਸਵਾਦ ਉਸ ਬਾਦਸ਼ਾਹ ਅਕਬਰ ਨੇ ਪਾਉਣਾ ਕੀਤਾ। ਰੁਚ ਜਾਗੀ ਤਬ ਦੂਸਰ ਖਾਵਾ, ਪੁਰਸ ਸਵਾਦ ਉੱਤਮ ਕੋ ਪਾਵਾ। ਫਿਰ ਦੂਸਰੀ ਗਰਾਹੀ ਖਾਣ ਦੀ ਰੁਚੀ ਜਾਗੀ। ਜਦ ਦੂਸਰੀ ਗਰਾਹੀ ਮੂੰਹ ਵਿੱਚ ਪਾਈ ਤਾਂ ਉੱਤਮ ਖੱਟਾ ਸਵਾਦ ਪਾਇਆ ਹੈ। ਵਿਸਮਿਓ ਸਾਹੂ ਕਹਾਂ ਜਹ ਬਾਤ, ਦੁਤੀਓ ਰਸ ਹੋਏ ਕਿਹ ਭਾਂਤ। ਬਾਦਸ਼ਾਹ ਫਿਰ ਬੜਾ ਹੈਰਾਨ ਹੋਇਆ, ਇਹ ਕੀ ਗੱਲ, ਉਸੇ ਭੋਜਨ ਦੀ ਦੂਸਰੀ ਗਰਾਹੀ ਦਾ ਦੂਸਰਾ ਸਵਾਦ ਕਿਵੇਂ ਹੋ ਗਿਆ ਹੈ? ਬਹੁਰ ਤੀਸਰੋ ਪਾਇਸ ਕੌਰ, ਸਾਦ ਲਛਮਨ ਪਾਏ ਤਬ ਔਰ। ਪਾਈ ਤਾਂ ਉੱਤਮ ਲੂਣ ਵਾਲਾ ਸਵਾਦ ਆਇਆ ਹੈ। ਚਤੁਰਥ ਮੈਂ ਪਾਇਸ ਕੋ ਪਾਇਸ, ਜਿਉ ਜਿਉ ਅਚ ਤਿਉ ਤਿਉ ਬਿਸਮਾਇਸ। ਚੌਥੀ ਗਰਾਹੀ ਵਿੱਚ ਖੀਰ ਦਾ ਸਵਾਦ ਪਾਇਆ, ਜਿਵੇਂ ਜਿਵੇਂ ਖਾਈ ਜਾਂਦਾ ਸੀ ਤਿਵੇਂ ਤਿਵੇਂ ਉਹ ਬਾਦਸ਼ਾਹ ਹੈਰਾਨ ਹੋ ਰਿਹਾ ਸੀ। ਖਟ ਰਸ ਕੇ ਸੋ ਸਾਧ ਜੇ ਹੋਏ, ਅਚਿਤ ਸਾਹੂ ਕੇ ਲੀਨੇ ਸੋਏ। ਛੇ ਰਸਾਂ ਦੇ ਜਿਹੜੇ ਸ਼ੁਭ ਸਵਾਦ ਸਨ, ਉਹ ਸਾਰੇ ਬਾਦਸ਼ਾਹ ਨੇ ਉਸ ਦਲੀਏ ਦੇ ਵਿੱਚੋਂ, ਜਿਹੜਾ ਅਲੂਣਾ ਦਲੀਆ ਲਿਆ ਕੇ ਰੱਖਿਆ ਸੀ, ਉਹਦੇ ਵਿੱਚੋਂ ਛੇ ਰਸਾਂ ਦੇ ਸਵਾਦ ਬਾਦਸ਼ਾਹ ਨੇ ਉਹ ਭੋਜਨ ਛਕ ਕੇ ਪ੍ਰਾਪਤ ਕੀਤੇ। ਜਨਮ ਧਾਰ ਜੋ ਸਾਦ ਨਾ ਪਾਇਓ, ਲਬਨ ਵਿਹੀਨ ਉਬਰੋ ਖਾਇਓ। ਜਦ ਤੋਂ ਉਸਨੇ ਜਨਮ ਧਾਰਿਆ ਸੀ, ਐਸਾ ਸਵਾਦੀ ਭੋਜਨ ਨਹੀਂ ਸੀ ਪਾਇਆ ਜਿਹੜਾ ਉਸ ਫਿੱਕਾ ਦਲੀਆ ਖਾ ਕੇ ਉਹਨੂੰ ਆਨੰਦ ਆਇਆ ਹੈ। ਤ੍ਰਿਪਤ ਸਾਹੂ ਕਰ ਬਹੁਰ ਪਖਾਰੇ, ਬਿਸਮਤ ਹੋਏ ਕਰ ਜੋਰ ਉਚਾਰੇ। ਤੇ ਭੋਜਨ ਛਕ ਕੇ ਤ੍ਰਿਪਤ ਹੋ ਕੇ ਬਾਦਸ਼ਾਹ ਨੇ ਆਪਣੇ ਹੱਥ ਧੋਤੇ ਤੇ ਫਿਰ ਹੈਰਾਨ ਹੋ ਕੇ ਹੱਥ ਜੋੜ ਕੇ ਕਿਹਾ ਹੈ, ਸਿਫਤ ਆਪ ਕੀ ਕਹੀ ਨ ਜਾਏ, ਆਰਫ ਕਾਮਲ ਸਭ ਸੁਖਦਾਏ। ਕਹਿਣ ਲੱਗਿਆ, ਅਕਬਰ ਬਾਦਸ਼ਾਹ, ਆਪ ਜੀ ਦੀ ਸਿਫਤ ਕਹੀ ਨਹੀਂ ਜਾ ਸਕਦੀ ਹੈ। ਆਪ ਰੱਬ ਨੂੰ ਮਿਲੇ ਹੋਏ ਹਰ ਤਰ੍ਹਾਂ ਪੂਰਨ ਹੋ ਅਤੇ ਸਭ ਨੂੰ ਸੁੱਖ ਦਿੰਦੇ ਹੋ। ਜੇ ਕਰ ਮੇਰੇ ਪਰ ਅਨੁਕੂਲ, ਹਰਖ ਦਿਓ ਕਛ ਕਰੋ ਕਬੂਲ। ਹੇ ਸਤਿਗੁਰ ਪਾਤਸ਼ਾਹ, ਜੇ ਤੁਸੀਂ ਮੇਰੇ ਤੇ ਕਿਰਪਾ ਕਰਦੇ ਹੋ, ਮੇਰੇ ਤੇ ਪ੍ਰਸੰਨ ਹੋ ਕੇ ਜੋ ਮੈਨੂੰ ਦਿੰਦਾ ਜੋ ਕਿ ਮੈਨੂੰ ਦਿੰਦੇ ਹੋ। ਸਤਿਗੁਰੂ ਜੀ ਪਾਤਸ਼ਾਹ, ਮੇਰੇ ਤੇ ਵੀ ਤਰਸ ਕਰੋ, ਦਇਆ ਕਰੋ। ਮੈਂ ਕੁਝ ਭੇਟਾਵਾਂ ਆਪ ਜੀ ਦੇ ਵਾਸਤੇ ਲੈ ਕੇ ਆਇਆ ਤੇ ਆਪ ਜੀ ਨੂੰ ਪ੍ਰਸੰਨ ਹੋ ਕੇ ਦਿੰਦਾ ਹਾਂ, ਉਹ ਭੇਟਾਵਾਂ ਆਪ ਜੀ ਕਬੂਲ ਕਰੋ। ਜੋ ਸੇਵਾ ਤੁਮਰੀ ਹੋਇ ਜਾਏ, ਬਨਹੁ ਸਫਲ ਸ਼ਾਂਤੀ ਮੁਝ ਆਏ। ਜੇ ਮੈਥੋਂ ਤੁਹਾਡੀ ਕੁਝ ਸੇਵਾ ਹੋ ਸਕੇ ਤਾਂ ਮੈਂ ਸਮਝਾਂਗਾ ਕਿ ਮੇਰਾ ਸਫਲ ਹੋਇਆ, ਮੇਰਾ ਇੱਥੇ ਆਇਆ ਸਫਲ ਹੋਇਆ ਹੈ ਅਤੇ ਮੈਨੂੰ ਸ਼ਾਂਤੀ ਪ੍ਰਾਪਤ ਹੋਵੇਗੀ। ਬਿਕਸ ਪ੍ਰਭੂ ਮੁਖ ਤੇ ਸੋ ਕਹੀ, ਕਿਸੂ ਵਰਤ ਕੀ ਖੁਆਇਸ਼ ਨਾ ਰਹੀ। ਗੁਰੂ ਜੀ ਨੇ ਮੁਸਕਰਾ ਕੇ ਮੁਖ ਤੋਂ ਬਚਨ ਕੀਤਾ, ਕਹਿਣ ਲੱਗੇ, ਬਾਦਸ਼ਾਹ, ਸਾਨੂੰ ਕਿਸੇ ਤੋਂ ਵੀ ਖੁਆਇਸ਼ ਨਹੀਂ ਰਹੀ ਹੈ। ਦੀਏ ਅਤੁੱਟ ਭੰਡਾਰੂ, ਖਰਚਤ ਖਾਵਤ ਪਾਏ ਨ ਪਾਰੂ। ਗੁਰੂ ਜੀ ਨੇ ਅਤੁੱਟ ਭੰਡਾਰੇ ਦਿੱਤੇ ਨੇ, ਖਾ ਖਰਚ ਕੇ ਕੋਈ ਪਾਰਾਵਾਰ ਨਹੀਂ ਰਹਿੰਦਾ ਹੈ। ਸਾਹੂ ਸਖਤ ਉਮਰਾਵਨ ਬੇਰ, ਬੇਰ ਬੇਰ ਕਹਿ ਕਰਹੂੰ ਨਾ ਫੇਰ। ਤੇ ਬਾਦਸ਼ਾਹ ਦੇ ਨਾਲ ਉਸਨੇ ਦਰਬਾਰੀਆਂ ਨੇ ਵੀ ਵਾਰ-ਵਾਰ ਕਿਹਾ, ਕਿਰਪਾ ਕਰਕੇ ਹੁਣ ਮੋੜੋ ਨਾ ਜੀ, ਜੋ ਵੀ ਵਸਤੂ ਆਪ ਜੀ ਦੇ ਵਾਸਤੇ ਅਸੀਂ ਇਹ ਭੇਟਾਵਾਂ ਲੈ ਕੇ ਆਏ ਹਾਂ, ਕਿਰਪਾ ਕਰਕੇ ਇਹਨਾਂ ਨੂੰ ਆਪ ਜੀ ਰੱਖੋ, ਇਹ ਨਾ ਮੋੜੋ ਜੀ। ਕੇਤਕ ਗ੍ਰਾਮ ਕੋ ਪਟਾ ਲਿਖਵਾਏ, ਸ੍ਰੀ ਸਤਿਗੁਰ ਕੇ ਚਰਨ ਚੜਾਏ। ਕਈ ਪਿੰਡਾਂ ਦਾ ਪਟਾ ਲਿਖ ਕੇ ਅਕਬਰ ਬਾਦਸ਼ਾਹ ਨੇ ਫਿਰ ਸਤਿਗੁਰੂ ਜੀ ਦੇ ਚਰਨਾਂ ਤੇ ਭੇਟ ਕਰ ਦਿੱਤਾ ਹੈ। ਇਹ ਸਭ ਨਿਰਣੈ ਆਗੈ ਕਹੈ, ਜਹਾਂ ਸੁਧਾਸਰ ਕਥਾ ਉਚਰਹਿ। ਇਸ ਪਟੇ ਬਾਰੇ ਅਸੀਂ ਨਿਰਣਾ, ਕਵੀ ਜੀ ਕਹਿੰਦੇ, ਫਿਰ ਅੱਗੇ ਜਾ ਕੇ ਕਰਾਂਗੇ, ਜਿੱਥੇ ਅਸੀਂ ਅੰਮ੍ਰਿਤਸਰ ਦੀ ਕਥਾ ਉਚਾਰਨ ਕਰਾਂਗੇ। ਦੇ ਕਰ ਗਇਓ ਗ੍ਰਾਮ ਸੁਲਤਾਨ, ਬੈਠੇ ਸੋਭਤ ਗੁਰ ਭਗਵਾਨ। ਤੇ ਬਾਦਸ਼ਾਹ ਗੁਰੂ ਜੀ ਨੂੰ ਪਿੰਡ ਦੇ ਕੇ ਚਲਾ ਗਿਆ। ਗੁਰੂ ਭਗਵਾਨ ਜੀ ਬੈਠੇ ਸੋਭਾ ਪਾ ਰਹੇ ਹਨ। ਸੋ ਆਓ, ਇਸ ਤਰ੍ਹਾਂ ਸਤਿਗੁਰੂ ਜੀਆਂ ਦੇ ਚਰਨਾਂ 'ਚ ਵੱਡੇ ਵੱਡੇ ਦੁਨੀਆ ਦੇ ਬਾਦਸ਼ਾਹ ਆ ਕੇ ਨਮਸਕਾਰਾਂ ਕਰਦੇ ਨੇ, ਸਤਿਗੁਰੂ ਜੀ ਦੇ ਲੰਗਰਾਂ ਤੋਂ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਹਨ। ਅਕਬਰ ਵੀ ਆਇਆ ਤੇ ਸਤਿਗੁਰਾਂ ਜੀਆਂ ਦੇ ਚਰਨਾਂ ਤੇ ਨਮਸਕਾਰ ਕਰਕੇ ਬੇਅੰਤ ਸਵਾਦੀ ਭੋਜਨ ਛਕ ਕੇ ਬੜਾ ਪ੍ਰਸੰਨ ਹੋਇਆ ਤੇ ਆਪਣੇ ਵੱਲੋਂ ਕਈ ਪਿੰਡਾਂ ਦੀ ਜਿਹੜੀ ਜ਼ਮੀਨ ਸੀ, ਉਹ ਸਤਿਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਭੇਟਾ ਕਰਕੇ ਇੱਥੋਂ ਚਲਿਆ ਗਿਆ। ਇਤਿਹਾਸ ਆਪਾਂ ਸਰਵਣ ਕੀਤਾ, ਇੱਥੇ ਇਤਿਹਾਸ ਨੂੰ ਵਿਸਰਾਮ ਦਿੰਦੇ ਕੱਲ੍ਹ ਦੇ ਦੀਵਾਨ ਦੇ ਵਿੱਚ, ਅਗਲੇ ਦੀਵਾਨ ਵਿੱਚ ਅਗਲੇ ਇਤਿਹਾਸ ਸਰਵਣ ਕਰਾਂਗੇ। ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਲਾਸਟ ਪੰਕਤੀਆਂ ਸਰਵਣ ਕਰਕੇ ਇੱਥੇ ਹੀ ਫਤਿਹ ਬੁਲਾਉਂਦੇ ਹਾਂ ਜੀ। ਇਹ ਸਭ ਨਿਰਣੈ ਆਗੇ ਕਰਹਿ, ਜਹਾਂ ਸੁਧਾਸਰ ਕਥਾ ਉਚਰਹਿ। ਦੇ ਕਰ ਗਇਓ ਗ੍ਰਾਮ ਸੁਲਤਾਨ, ਬੈਠੇ ਸੋਭਤ ਗੁਰ ਭਗਵਾਨ।
Waheguru ji ka Khalsa, waheguru ji ke fateh.